ਲੋਕਾਂ ਨੇ ਮੈਨੂੰ ਕਮੈਂਟ ਕੀਤੇ ਆ, ਜੇ ਭਲਵਾਨਾ ਪ੍ਰੀਤ ਤੇਰਾ ਲੱਖ ਰੁਪਈਆ ਖਾਦਾ ਤੇ ਉਹਦਾ ਪੁੱਤ ਸਹੀ ਨਹੀਂ ਆ।
ਹਾਂਜੀ ਦੋਸਤੋ, Jatt vibe channel ਦੀ ਇੱਕ ਹੋਰ ਨਵੀਂ ਵੀਡੀਓ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਅੱਜ ਦੀ ਇਸ ਵੀਡੀਓ ਦੇ ਵਿੱਚ ਇੱਕ ਵੀਡੀਓ ਲੈ ਕੇ ਆ ਚੁੱਕੇ ਹਾਂ ਦੋਸਤੋ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਦੋਸਤੋ ਕਿ ਕਈ ਦਿਨਾਂ ਦੀ ਪ੍ਰੀਤ ਤੇ GOPI frandipuria ਦੀ ਕੰਟਰੋਵਰਸੀ ਚੱਲ ਰਹੀ ਹੈ ਅਤੇ GOPI frandipuria ਤੇ ਪ੍ਰੀਤ ਨੇ ਇੱਕ ਦੂਜੇ ਨੂੰ ਲਾਈਵ ਹੋ ਕੇ ਰਿਪਲਾਈ ਦਿੱਤੇ ਹਨ ਅਤੇ GOPI frandipuria ਦੇ ਲਾਈਵ ਨੂੰ ਦੇਖਣ ਤੋਂ ਬਾਅਦ ਪ੍ਰੀਤ ਨੂੰ ਬਹੁਤ ਹੀ ਜ਼ਿਆਦਾ ਗੁੱਸਾ ਆਇਆ ਤੇ ਉਸਨੇ ਲਾਈਵ ਹੋ ਕੇ ਬਹੁਤ ਬਹੁਤ ਹੀ ਜ਼ਿਆਦਾ ਭਾਵੁਕ ਗੱਲਾਂ ਕੀਤੀਆਂ, ਜਿਸ ਦੀ ਕਿ ਪੂਰੀ ਵੀਡੀਓ ਤੁਸੀਂ ਅੱਗੇ ਦੇਖੋਗੇ। ਉਸ ਵੀਡੀਓ ਨੂੰ ਦੇਖਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਵਿੱਚ ਜਰੂਰ ਦਿਓ ਅਤੇ ਇਦਾਂ ਦੀ ਹੀ ਲੇਟੈਸਟ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ।
ਮੈਂ ਗੱਲ ਦੀ ਸਹੁੰ ਖਾ ਕੇ ਗੱਲ ਕਹਿਣਾ ਵਾਂ ਵੀ ਮੈਨੂੰ ਭਲਵਾਨ ਦੇ ਬੱਚੇ ਦਾ ਪੂਰਾ ਦੁੱਖ, ਮੈਂ ਲੋਕਾਂ ਨੂੰ ਅਪੀਲ ਕਰਦਾ ਯਾਰ, ਕਿਸੇ ਦੇ ਧੀ ਪੁੱਤ ਦਾ ਵਿੱਚ ਇਦਾਂ ਦੋਸ਼ ਨਾ ਦਿਓ, ਜਿਹੜੀ ਗੱਲ ਸਾਡੀ ਉਹ ਸਾਡੇ ਤੇ ਰਹਿਣ ਦਿਓ, ਠੀਕ ਹੈ। ਤੇ ਗੱਲ ਇੱਥੇ ਇਹ ਬਣਦੀ ਵੀ ਜਿੱਦਣ ਮੈਨੂੰ ਧਮਕੀ ਦਵਾਈ ਜਾਂ ਜਿੱਦਣ ਮੈਨੂੰ ਫੋਨ ਕਰਕੇ ਇਹ ਗੱਲ ਕਹੀ ਵੀ ਮੇਰੀ ਭੰਡੀ ਕੀਤੀ, ਮੇਰੇ ਤੋਂ ਜਿਹੜੀ ਹੱਦ ਤੱਕ ਜਾਇਆ ਜਾਊ ਮੈਂ ਜਾਊਂਗਾ, ਉਦਣ ਮੇਰੀ ਮਾਤਾ ਦੇ ਕੀ ਦੋ ਮਹੀਨੇ ਮੇਰੀ ਮਾਤਾ ਬਾਹਰ ਗਿਆ ਦੀਆਂ ਮੇਰੀਆਂ ਰਾਵਾਂ ਉਡੀਕਦੀ ਰਹੀ ਤੇ ਸੌਂਦੀ ਨਹੀਂ ਰਹੀ। ਰਾਤ ਨੂੰ ਉੱਠ ਉੱਠ ਕੇ ਮੇਰੇ ਕਮਰੇ 'ਚ ਝਾਤੀ ਮਾਰਦੀ ਸੀ ਵੀ ਪ੍ਰੀਤ ਅੰਦਰ ਹੀ ਆ। ਇਹ ਗੱਲ ਮੈਂ ਜਾਣਦਾ ਜਾਂ ਮੇਰਾ ਰੱਬ ਜਾਣਦਾ ਮੇਰੀ ਮਾਤਾ ਨੇ ਦਿਨ ਕਿੱਦਾਂ ਕੱਟੇ ਆ। ਅੱਜ ਮੈਂ ਕਿੱਦਾਂ ਚੁੱਪ ਬਹਿ ਜਾ, ਮੇਰੇ ਅੰਦਰ ਦਰਦ ਆ, ਮੈਂ ਦੱਸੂਗਾ ਤੇ ਲੱਖ ਮੈਨੂੰ ਝੂਠਾ ਸਾਬਤ ਕਰ ਲੈਣ। ਮੇਰੇ ਕੋਲ ਫੋਨ 'ਚ ਰਿਕਾਰਡਿੰਗਾਂ ਪਈਆਂ ਵਾ, ਅਜੇ ਮੈਂ ਉਹ ਰਿਕਾਰਡਿੰਗਾਂ ਸ਼ੋਅ ਨਹੀਂ ਕਰਨੀਆਂ ਚਾਹੁੰਦਾ।